ਰੌਣਕਾਂ ਲਾਈਆਂ।
ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਸਾਨੂੰ ਮਨ ਤੇਰੇ ਅੱਗੇ ਵੇ ਸੋਹਣਾ
ਤੇਰਾ ਜੀਵੇ ਬੰਨਰਾ।
ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਓ ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਆਈਆਂ ਪੰਡਾਂ ਨੇ ਰੌਣਕਾਂ ਲਾਈਆਂ।
ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਮੈਂ ਇਹਨਾਂ ਨੂੰ ਅੱਜ ਕਾਂਗਰਸ ਪਾਰਟੀ ਜੁਆਇਨ ਕਰਾਈ ਹੈ। ਅਸਲੀ ਭੰਡਾਂ ਨੇ ਸਾਨੂੰ ਜੁਆਇਨ ਕਰ ਲਿਆ। ਕਿਰਪਾ ਕਰਕੇ ਪ੍ਰਮਾਤਮਾ ਛੇਤੀ ਤੇ ਛੇਤੀ ਨਕਲੀ ਭੰਡਾਂ ਤੋਂ ਪੰਜਾਬ ਦਾ ਖਹਿੜਾ ਛੁਡਾਵੇ।
ਨਕਲੀ ਭੰਡ ਕੌਣ ਹੈ?
ਤੁਹਾਨੂੰ ਪਤਾ ਹੈ, ਹੁਣ ਮੈਂ ਦੱਸਣਾ।
ਰੌਣਕਾਂ ਲਾਈਆਂ।
ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਸਾਨੂੰ ਮਨ ਤੇਰੇ ਅੱਗੇ ਵੇ ਸੋਹਣਾ
ਤੇਰਾ ਜੀਵੇ ਬੰਨਰਾ।
ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਓ ਚੰਨੀ ਸਾਹਿਬ ਨੂੰ ਮਿਲੀਆਂ ਵਧਾਈਆਂ।
ਆਈਆਂ ਪੰਡਾਂ ਨੇ ਰੌਣਕਾਂ ਲਾਈਆਂ।
ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਮੈਂ ਇਹਨਾਂ ਨੂੰ ਅੱਜ ਕਾਂਗਰਸ ਪਾਰਟੀ ਜੁਆਇਨ ਕਰਾਈ ਹੈ। ਅਸਲੀ ਭੰਡਾਂ ਨੇ ਸਾਨੂੰ ਜੁਆਇਨ ਕਰ ਲਿਆ। ਕਿਰਪਾ ਕਰਕੇ ਪ੍ਰਮਾਤਮਾ ਛੇਤੀ ਤੇ ਛੇਤੀ ਨਕਲੀ ਭੰਡਾਂ ਤੋਂ ਪੰਜਾਬ ਦਾ ਖਹਿੜਾ ਛੁਡਾਵੇ।
ਨਕਲੀ ਭੰਡ ਕੌਣ ਹੈ?
ਤੁਹਾਨੂੰ ਪਤਾ ਹੈ, ਹੁਣ ਮੈਂ ਦੱਸਣਾ।